ਬੀਤੀ ਰਾਤ ਜੱਗੂ ਭਗਵਾਨ ਉਰੀਆ ਦੇ ਮਾਤਾ ਤੇ ਉਹਨਾਂ ਦੇ ਨਾਲ ਉਹਨਾਂ ਦਾ ਬਾਡੀਗਾਰਡ ਯਾਨੀ ਕਿ ਜਿਸ ਨੂੰ ਰਿਸ਼ਤੇਦਾਰ ਵੀ ਦੱਸਿਆ ਜਾ ਰਿਹਾ ਉਹਨਾਂ ਦੋਵਾਂ ਦਾ ਕਤਲ ਕਰ ਦਿੱਤਾ ਗਿਆ ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਸੀਸੀਟੀਵੀ ਤਸਵੀਰਾਂ ਚ ਵੇਖ ਸਕਦੇ ਹੋ ਕਿਵੇਂ ਇੱਕ ਸਕੋਰਪਿਓ ਖੜੀ ਹੈ ਤੇ ਉਸ ਦੇ ਕੋਲ ਆ ਕੇ ਲਗਾਤਾਰ ਤਾਵੜ ਤੋੜ ਫਾਇਰਿੰਗ ਤੋਂ ਨੌਜਵਾਨ ਮੋਟਰਸਾਈਕਲ ਤੇ ਆਂਦੇ ਨੇ ਤੇ ਘਰ ਦਿੰਦੇ ਨੇ ਤੇ ਇਸ ਦੇ ਵਿੱਚ ਕਰਨਵੀਰ ਤੇ ਨਾਲ ਜੱਗੂ ਭਗਵਾਨ ਪੁਰੀਆ ਦੇ ਮਾਤਾ ਦੀ ਮੌਤ ਹੋ ਜਾਂਦੀ ਹੈ ਤੇ ਪੁਲਿਸ ਨੇ ਕੀ ਕੁਝ ਦੱਸਿਆ ਜ਼ਰਾ ਉਹ ਵੀ ਸੁਣ ਲਵੋ ਇਹ ਮਾਮਲਾ ਜੀ ਸਾਨੂੰ ਕੋਈ ਪੌਣੇ 1 ਸਾਢੇ 9 ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਕਿਊ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਮੁੰਡਾ ਜਿਹੜਾ ਦੋਹਾਂ ਤੇ ਫਾਇਰਿੰਗ ਕੀਤੀ ਇੱਕ ਲੇਡੀ ਹੈ ਇੱਕ ਜੈਂਟ ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਬਾਅਦ ਤੋਂ ਬਾਅਦ 5 ਜਾਂ 10 ਮਿੰਟ ਦੇ ਵਿੱਚ ਐਸਐਚਓ ਚੌਂਗੀਚਰ ਤੇ ਮੈਂ ਪਹੁੰਚ ਗਿਆ ਅਸੀਂ ਸਿੱਧੇ ਜਿਲੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲੈ ਆਂਦਾ ਉਹਲੇ ਠੀਕ ਹੀ ਤੇ ਹਸਪਤਾਲ ਲੈ ਆਂਦਾ ਹਸਪਤਾਲ ਦੇ ਵਿੱਚ ਜਿਲੇ ਆਇਆ ਸਿਵਲ ਹਸਪੀਟਲ ਦੇ ਵਿੱਚ ਉੱਥੇ ਪਤਾ ਲੱਗਾ ਕਿ ਕਰਮ ਕਰਨਵੀਰ ਮੁੰਡਾ ਜਿਹੜਾ ਕੁਮਾਨ ਥਾਣੇ ਦਾ ਰਹਿਣ ਵਾਲਾ ਗਰਦਾਸਪੁਰ ਦਾ ਉਹਦੀ ਡੈਥ ਹੋ ਗਈ ਹੈ ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅਮਰਸਰ ਅਮਨਦੀਪ ਦੇ ਉਸ ਤੋਂ ਬਾਅਦ ਉਹ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ ਉਹਦੇ ਫਾਦਰ ਜਿਹੜੇ ਆ ਉਹਦਾ ਨਾਮ ਆ ਪ੍ਰੇਮ ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ ਉਹਨਾਂ ਦੇ ਬਿਆਨ ਲਿਖੇ ਆ ਉਹਦੇ ਤੇ ਅਨਨੌਨ ਬੰਦੇ ਤੇ ਅਸੀਂ ਪਰਚਾ ਦਿੱਤਾ ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਆ ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਆ ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦੇ ਆ ਗਏ ਆ ਇਹ ਐਫਆਈਆਰ ਦਰਜ ਕਰ ਲਿਆ ਬਿਆਨ ਲਿਖ ਲਿਆ ਅਸੀਂ ਹੁਣੇ ਐਫਆਈਆਰ ਦਰਜ ਕਰਕੇ ਅਗਲੀ ਉਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਦੱਸਤਾ ਕਿ ਨਹੀਂ ਡੈਥ ਹੋ ਗਈ ਹੈ ਦੂਜੀ ਜਿਹੜੇ ਲੇਡੀ ਆ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ ਹੁਣ ਡਾਕਟਰ ਕਨਫਰਮ ਕਰੇ ਸੈ ਡੈਡ ਡੈਡ ਹਾਉਸ ਬੋਡੀ ਆ ਗਈ ਹੈ ਹੋ ਸਕਦਾ ਹੈ ਕਿ ਉਹਨਾਂ ਵੀ ਹੋ ਸਕਦਾ ਜਿਹੜੀ ਲੇਡੀ ਆ ਉਹਦੀ ਵੀ ਡੈਥ ਪਤਾ ਲੱਗਾ ਅਮਰਸਰੋ ਉੱਥੇ ਜਿਹੜੇ ਐਸ ਐਚਓ ਸਾਡੇ ਸਿਟੀ ਨਾਲ ਉਹ ਗਏ ਹੀ ਮਗਰ ਉਹਨਾਂ ਨੇ ਬਾਅਦ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ ਉਹਨੂੰ ਵੀ ਅਹੀਂ ਲਿਆ ਆ ਕੇ ਇਥੇ ਜੈਡ ਹਾਊਸ ਦੇ ਵਿੱਚ ਮਟਾਲੇ ਜਿਹੜਾ ਕਿਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬੰਦੀ ਹੈ ਉਹ ਕਰਨਗੇ ਐਫ ਆਈ ਆਰ ਅਹੀਂ 302 ਅਨਨੌਨ ਦੇ ਵਿੱਚ ਦਰਜ ਕੀਤੀ ਸਰ ਜਿਹੜੀ ਮਰਨ ਵਾਲੀ ਲੇਡੀ ਹੈ ਦੱਸਿਆ ਜਾ ਰਿਹਾ ਜਿਹਦੀ ਭਗਵਾਨ ਜੀ ਮਜ਼ਰ ਹੈ ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨભાઈ ਇੰਨਾ ਦੱਸਿਆ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ ਭਈ ਮੇਰੀ ਸਾਲੇਹਾਰ ਲੱਗਦੀ ਹੈ ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਾਦਰ ਹੈ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ ਜੀ ਕੋ ਇਹ ਕਾਰਕੀ ਇਹਦੇ ਜਿਹੜੇ ਕਾਦੀਆਂ ਚੁੰਗੀ ਆ ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ ਉੱਥੇ ਇਹਨਾਂ ਦਾ ਰੈ residense ਤਾਂ ਤੁਸੀਂ ਸੁਣਿਆ ਪੁਲਿਸ ਨੇ ਇਸ ਬਾਰੇ ਕੀ ਕੋਈ ਜਾਣਕਾਰੀ ਦਿੱਤੀ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਅੱਗੇ ਇਸ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਦਾ ਹੈ ਤੇ ਇਸ ਮਾਮਲੇ ਦੀ ਜ਼ਿੰਮੇਵਾਰੀ ਡੋਨੀ ਬਿੱਲਾ ਵੱਲੋਂ ਲਈ ਗਈ ਹੈ ਜੋ ਕਿ ਆਪਣੇ ਆਪ ਨੂੰ ਦਵਿੰਦਰ ਬੰਬੀਹਾ ਗਰੁੱਪ ਅਤੇ ਬਾਕੀ ਹੋਰ ਗਰੁੱਪਾਂ ਦਾ ਸਾਥੀ ਦੱਸਦਾ ਹੈ ਇਸ ਦੇ ਵਿੱਚ ਗੋਰੇ ਬਰੀয়াল ਦਾ ਕਤਲ ਦਾ ਮਾਮਲਾ ਦਸਿਆ ਜਾ ਰਿਹਾ ਕਿ ਬੀਤੇ ਦਿਨੀ ਗੁਰਦਾਸਪੁਰ ਦੇ ਇਲਾਕੇ ਦੇ ਵਿੱਚ ਗੋਰੇ ਬੜਿਆਲ ਦਾ ਕਤਲ ਕਰ ਦਿੱਤਾ ਗਿਆ ਸੀ ਜੋ ਉਸ ਜੋ ਖੁਦ ਨੂੰ ਵੀ ਇੱਕ ਨਾਮੀ ਗੈਂਗਸਟਰ ਸਮਝਿਆ ਜਾਂਦਾ ਸੀ ਤੇ ਹੁਣ ਇਸ ਦੇ ਉੱਤੇ ਹੀ ਚਲਦੇ ਹੋਏ ਅੱਜ ਬੀਤੇ ਰਾਤ ਗੈਂਗਸਟਰ ਜੱਗੂ ਭਗਵਾਨ ਪੁਰੀਆ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ ਖੈਰ ਤੁਹਾਡਾ ਕੀ ਕੁਝ ਕਹਿਣਾ ਸਾਰੇ ਮਸਲੇ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ